ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਅੱਜ ਸਰਦੂਲਗੜ੍ਹ ਦੇ ਪਿੰਡ ਰੋੜਕੀ ਵਿੱਚ। ਇੱਥੇ ਅਸੀਂ ਗੱਲਬਾਤ ਕਰਾਂਗੇ ਉਸ ਉਮੀਦਵਾਰ ਨਾਲ ਜੋ ਗੁਰੂ ਘਰ ਵਿੱਚ ਜਾ ਕੇ ਸਹੁੰ ਖਾਂਦਾ ਹੈ ਤੇ ਫਿਰ ਚੋਣ ਮੈਦਾਨ ਵਿੱਚ ਉਤਰਦਾ ਹੈ। ਉਸਨੇ ਗੁਰੂ ਘਰ ਵਿੱਚ ਜਾ ਕੇ ਕੀ ਸਹੁੰ ਖਾਧੀ, ਤੁਸੀਂ ਵੀ ਦੇਖੋ ਸਾਡੇ ਇਸ ਪ੍ਰੋਗਰਾਮ ਵਿੱਚ। ਨਾਲ ਹੀ ਸੁਣਦੇ ਹਾਂ ਰੋੜਕੀ ਪਿੰਡ ਦੇ ਵਾਸੀਆਂ ਦਾ ਕੀ ਹੈ ਕਹਿਣਾ।
ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂਗਾ। ਜਿਹੜੀ ਵੀ ਬਾਹਰੋਂ ਸਰਕਾਰ ਕੰਨਿਓ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ।
ਬਹੁਤ
ਜੋ ਵੀ ਮੈਨੂੰ ਸਜ਼ਾ ਹੋਊਗੀ ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੰਦਾ ਯੋਗ ਹੀ ਚੁਣਨਾ ਚਾਹੀਦਾ ਹਨਾ, ਜਿਹੜਾ ਬੰਦਾ ਕੰਮ ਕਰ ਸਕੇ। ਇੱਕ ਤਾਂ ਇਹ ਜਿਹੜਾ ਭਾਈ ਬਲਵਿੰਦਰ ਸਿੰਘ ਪੱਲਾ ਹੈ, ਇਹਦੇ ਦੋ ਇਹਦੇ ਭਾਈ ਦੇ ਲੜਕੇ, ਇੱਕ ਆਪ ਦਾ ਹੈ, ਇੱਕ ਇਹਦਾ ਭਰਾ ਹੈ ਕੰਮ ਕਰਨ ਵਾਲਾ, ਇਹਨੂੰ ਟਾਈਮ ਹੈਗਾ। ਦੂਜੀ ਸਾਰਿਆਂ ਨੇ ਇਕੱਠੇ ਹੋ ਕੇ ਵੀ ਭਾਈ ਨਸ਼ੇ ਨੁਸ਼ਿਆਂ ਦਾ ਦੌਰ ਚੱਲਦਾ ਹੈ ਤੇ ਵੀ ਉਹ ਨਸ਼ੇ ਨੁਸ਼ਿਆਂ ਦੇ ਖਿਲਾਫ ਸਾਰਿਆਂ ਨੂੰ ਆਪਾਂ ਨੂੰ ਜੰਗ ਲੜਨੀ ਚਾਹੀਦੀ ਜੋ ਬੰਦ ਹੋ ਜਾਣ। ਸੋ ਰੋਜ਼ ਧੜਾ ਧੜ ਮੌਤਾਂ ਹੁੰਦੀਆਂ ਹੈ, ਵੀ ਉਹ ਰੁਕ ਜਾਣ, ਲੋਕਾਂ ਦੇ ਘਰਾਂ ਵਿੱਚ ਖੁਸ਼ੀਆਂ ਆਉਣ। ਬਾਕੀ ਸਿਰੇ ਜਦੋਂ ਇਹਦੀ ਚੋਣ ਕਰੀ ਹੈ, ਸਾਡੇ ਸਾ- ਸਾਰੇ ਪਿੰਡ ਵੱਲ ਨੂੰ ਇਕੱਠ ਸੀਗਾ, ਉਦੋਂ ਮੈਂ ਦੋ ਚਾਰ ਗੱਲਾਂ ਇਹ ਪੱਲਾ ਸਿੰਘ ਨੂੰ ਕਹੀਆਂ ਸੀ ਵੀ ਭਾਈ ਇੱਕ ਤਾਂ ਪਾਰਟੀ ਬਾਜੀ ਤੇ ਨਹੀਂ ਚੱਲਣਾ, ਜਦੋਂ ਤੂੰ ਸੱਤਾ ਵਿੱਚ ਆ ਗਿਆ ਤੇਰੇ ਹੱਥ ਵਿੱਚ ਕੋਈ ਪਾਵਰ ਆ ਗਈ। ਦੂਜਾ ਸੱਚੇ ਨੂੰ ਸੱਚਾ ਕਹਿਣਾ, ਝੂਠੇ ਨੂੰ ਝੂਠਾ ਕਹਿਣਾ। ਇਹ ਪੰਜ ਚਾਰ ਗੱਲਾਂ ਸੀ ਕਹੀਆਂ ਸੀ। ਪੱਲਾ ਸਿੰਘ ਵੈਸੇ ਇਹਨੂੰ ਬਾਹਰ ਅੰਦਰ ਜਾਣ ਦੀ ਬੜੀ ਸੋ ਹੈਗੀ ਹੈ ਨੌਲੇਜ, ਜਾਂਦਾ ਰਹਿੰਦਾ ਹੈ। ਇਸ ਵਾਸਤੇ ਭਾਈ ਬਲਵਿੰਦਰ ਸਿੰਘ ਪੱਲਾ ਸਾ ਅਸੀਂ ਸਾਰੀ ਜ਼ੋਰ ਲਾ ਕੇ ਇਹਨੂੰ ਸੋ ਆਪ ਤੋਂ ਨਹੀਂ ਉਠਾਇਆ, ਅਸੀਂ ਠਾਇਆ ਗਾ ਵੀ ਭਾਈ ਤੂੰ ਚੋਣ ਲੜ, ਪਿੰਡ ਦਾ ਸੁਧਾਰ ਹੋਵੇ, ਪਿੰਡ ਦੀ ਧਰਮਸ਼ਾਲਾ ਵੀ ਨਵੀਂ ਬਣਾਉਣ ਵਾਲੀ ਹੈ। ਸੇ ਇਸੇ ਤਰ੍ਹਾਂ ਹੋਰ ਵੀ ਕੰਮ ਤਾਂ ਬਹੁਤ ਨੇ, ਜਿਹੜੀਆਂ ਕੁੜੀਆਂ ਸਾਡੇ ਗਰੀਬ ਘਰਾਂ ਦੀਆਂ ਹੁੰਦੀਆਂ, ਚਲੋ ਜਿਨ੍ਹਾਂ ਕੋਲ ਕੋਈ ਨਹੀਂ ਸਾਧਨ ਬੈਨ ਦੇ ਅ, ਫੀਸਾਂ ਭਰਨੀਆਂ, ਉਹ ਤੁਰ ਕੇ ਜਾਂਦੀਆਂ, ਇੱਥੋਂ ਤਿੰਨ ਕਿਲੋਮੀਟਰ ਵੱਲ ਨੂੰ ਪੈ ਜਾਂਦਾ ਹੈ। ਤੇ ਹਾਲਾਤ ਤੁਹਾਨੂੰ ਪਤਾ ਕਹੇ ਜੇ ਨੇ ਹੁਣ ਭਾਈ ਇਕੱਲੀ ਧੀ ਭੈਣ ਨੂੰ ਕਈ ਵਾਰਾਂ ਜਾਣਾ ਪੈਂਦਾ ਤੇ ਉਹ ਇਸ ਵਾ- ਇਸ ਵਾਸਤੇ ਵੀ ਜਿਹੜਾ ਉਹ ਸਾਧਨ ਹੈ ਕੋਈ ਲੜਕਿਆਂ ਦੇ ਆਉਣ ਜਾਣ ਦਾ, ਉਹ ਵੀ ਕੀਤਾ ਜਾਵੇ। ਐਸੇ ਮੁੱਦੇ ਤਾਂ ਦੇਖੋ ਕੰਮ ਕਰਨ ਵਾਲਾ ਚਾਹੀਦਾ ਬੰਦਾ, ਕੰਮ ਤਾਂ ਪੰਜ ਸਾਲ ਕੀ ਭਾਵਾਂ ਪੰਜ ਜ਼ਿੰਦਗੀਆਂ ਲਾ ਦੇ, ਜਿਹੜੇ ਬੰਦੇ ਨੇ ਕੰਮ ਕਰਨੇ ਆ ਸਮਾਜ ਸੇਵਾ ਦੇ ਹਨਾ, ਉਹ ਕਰ ਸਕਦਾ। ਇਸ ਵਾਰ ਤੋਂ ਕਿਸੇ ਨੇ ਲਿਖਿਆ, ਕਹਿੰਦੇ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨੇ।
ਜਿਨ੍ਹਾਂ ਨੇ ਕੌਮ ਦੀ ਜਾਂ ਦੇਸ਼ ਦੀ ਜਾਂ ਨਗਰ ਦੀ ਸੇਵਾ ਵਿੱਚ ਪੈਰ ਧਰਿਆ ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਇਹ ਕਈ ਵਾਰਾਂ ਕੋਈ ਭਾਈ ਐਸੀਆਂ ਮੁਸੀਬਤਾਂ ਵੀ ਝੱਲਣੀਆਂ ਪੈਂਦੀਆਂ। ਪੱਲਾ ਸਿੰਘ ਨੂੰ ਆਖਿਆ ਇਹੀ ਵੀ ਭਾਈ ਦਿਨ ਰਾਤ ਕਰਕੇ ਕੰਮ ਕਰੀਂ, ਇਹਦੇ ਨਾਲ ਪੂਰੀ ਸਪੋਰਟ ਹੈ ਸਾਡੀ ਪੂਰੀ, ਇਹਦੇ ਨਾਲ ਅਸੀਂ ਖੜੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਬਲਵਿੰਦਰ ਸਿੰਘ ਪੁੱਤਰ ਜਗਰਾਜ ਸਿੰਘ, ਪਿੰਡ ਰੋੜਕੀ। ਅਸੀਂ ਸਾਡੇ ਨਗਰ ਦੇ ਸਾਰੇ ਮਤਲਬ ਨਗਰ ਕੰਨੀਓਂ ਮੈਂ ਇਹ ਜਿਹੜਾ ਪੰਚਾਇਤੀ ਇਲੈਕਸ਼ਨ ਲੜ ਰਿਹਾ ਜੀ, ਤੇ ਸਾਰੇ ਨਗਰ ਦੀ ਪੂਰੀ ਸਪੋਰਟ ਹੈ ਜੀ ਮੈਨੂੰ, ਤੇ ਸਾਰੇ ਨਗਰ ਕੰਨੀਓਂ ਮੈਂ ਜਿਹੜੀ ਹੈਗਾ ਇਹ ਚੋਣ ਲੜ ਰਿਹਾ ਜੀ। ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਨਸ਼ੇ ਦਾ ਅੱਜ ਕੱਲ੍ਹ ਜੀ। ਦੇਖੋ, ਅਸੀਂ ਗੁਰਸਿੱਖ ਬੰਦੇ, ਅੰਮ੍ਰਿਤ ਛਕਿਆ ਸਾਡਾ, ਅਸੀਂ ਜਿਹੜਾ ਨਸ਼ਾ ਉਹ ਅਸੀਂ ਨਹੀਂ ਪਿੰਡ 'ਚ ਰਹਿਣ ਦੇਣਾ। ਅਸੀਂ ਲੋਕਾਂ ਨਾਲ ਵਾਅਦਾ ਕਰਿਆ ਵੀ ਜੀ ਅਸੀਂ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਸਰਪੰਚ ਬਣ ਗਏ, ਜਿਹੜਾ ਨਸ਼ਾ ਸੀ ਉਹ ਪਿੰਡ 'ਚੋਂ ਖਤਮ ਕਰ ਦਿਆਂ।
ਇੱਕ ਜੀ ਤੁਹਾਡੀ ਇਹ ਵੀਡੀਓ ਵੀ ਆਈ ਹੈਗੀ ਵੀ ਤੁਸੀਂ ਕੋਈ ਗੁਰੂ ਘਰ ਜਾ ਕੇ ਕੋਈ ਸਹੁੰ ਖਾਧੀ ਹੈ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਉਹ ਬਿਲਕੁਲ ਜੀ, ਅੱਜ ਵੀ ਅਸੀਂ ਉਸੇ ਸਹੁੰ ਤੇ ਮਤਲਬ ਪਹਿਰਾ ਦੇ ਰਹੇ ਹਾਂ ਜੀ। ਅਸਲ ਤਾਂ ਵਿੱਚ ਨਾ ਜੀ ਇਹ ਸਾਡੇ ਤੇ ਮਹਾਰਾਜ ਸੰਤ ਬਾਬਾ ਅਮਰ ਸਿੰਘ ਕਿਰਤੀ ਜੀ ਦੀ ਮਿਹਰ ਹੋਈ ਹੈ ਜੀ, ਉਹੀ ਕਹਾ ਰਿਹਾ ਸਾਥੋਂ ਜੋ ਕੁਛ ਕਹਾ ਰਿਹਾ ਜੀ। ਜੋ ਆਪਣੇ ਦੇਖੋ ਸਾਰੇ ਨੇੜੇ ਨੇੜੇ ਨਗਰ ਆ, ਸਾਰੇ ਆਪਾਂ ਜਾਣਦੇ ਆ ਬਾਬਾ ਅਮਰ ਸਿੰਘ ਕਿਰਤੀ ਨੂੰ ਜੀ। ਤੇ ਇਸ ਕਰਕੇ ਜੀ ਮੈਂ ਤਾਂ ਸੰਤਾਂ ਨੂੰ ਸਾਡੇ ਮਤਲਬ ਉਹਨਾਂ ਨੂੰ ਮੁੱਖ ਜਾਣ ਕੇ ਜਿਹੜੀ ਇਹ ਸਹੁੰ ਖਾਧੀ ਹੈ ਤੇ ਉਹ ਸਹੁੰ ਤੇ ਮੈਂ ਕਾਇਮ ਵੀ ਹਾਂ ਜੀ ਅੱਜ ਤੱਕ।
ਕੀ ਸਹੁੰ ਖਾਧੀ ਹੈ ਥੋੜ੍ਹਾ ਜਿਹਾ ਦੱਸ ਦਿਓ ਜੀ।
ਅਸੀਂ ਸਹੁੰ ਖਾਧੀ ਹੈ ਵੀ ਜਿਹੜਾ ਵੀ ਬਾਹਰੋਂ ਫੰਡ ਆਊਗਾ ਸਰਕਾਰ ਕੰਨੀਓਂ, ਕੋਈ ਹੋਰ ਬਾਹਰੋਂ ਜਿੰਨਾ ਵੀ ਮਤਲਬ ਪੰਚਾਇਤੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਗ੍ਰਾਂਟਾਂ ਆਉਂਦੀਆਂ, ਫੰਡ ਆਉਂਦੇ ਆ ਜੀ ਪਿੰਡ ਨੂੰ, ਉਹਦੇ ਵਿੱਚੋਂ ਮੈਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ, ਮੈਂ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹਾਂ ਜੀ। ਉਹ ਸਹੁੰ ਤੇ ਮੈਂ ਅੱਜ ਵੀ ਕਾਇਮ ਹਾਂ ਜੀ। ਇਸ ਕਰਕੇ ਮੈਂ ਸਾਰੇ ਨਗਰ ਨੂੰ ਨਾਲ ਲੈ ਕੇ ਜੀ ਉਹ ਸਹੁੰ ਖਾਧੀ ਹੈ, ਅਰਦਾਸ ਕਰਾਈ ਹੈ ਅਸੀਂ। ਹਾਂਜੀ, ਨਗਰ ਗੁਰੂ ਘਰ ਜਾ ਕੇ ਅਸੀਂ ਅਰਦਾਸ ਕਰਾਈ ਹੈ ਬਕਾਇਦਾ ਵੀ ਮੈਂ ਜੋ ਵੀ ਬਾਹਰੋਂ ਮਤਲਬ ਵੀ ਪਿੰਡ ਵਾਸਤੇ ਆਪਣੇ ਗ੍ਰਾਂਟ ਆਊਗੀ, ਫੰਡ ਆਉਣਗੇ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇ ਮੈਂ ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੋਵਾਂਗਾ।
ਤੇ ਪਿੰਡ ਚੋਂ ਕਿਵੇਂ ਤੁਹਾਨੂੰ ਸਪੋਰਟ ਮਿਲ ਰਹੀ ਹੈ ਜੀ?
ਬਹੁਤ ਜ਼ਿਆਦਾ ਜੀ, ਪਿੰਡ ਚੋਂ ਨਹੀਂ ਆਣ ਵਰਲਡ ਚੋਂ ਜੀ, ਮਤਲਬ ਵੀ ਬਾਹਰੋਂ ਵੀ ਫੋਨ ਆ ਰਹੇ ਨੇ ਵੀ ਇਹ ਤੂੰ ਬਹੁਤ। ਦੇਖੋ ਜੀ, ਇਹ ਮੈਂ ਤਾਂ ਕਹਿੰਦਾ ਹਰ ਇੱਕ ਪਿੰਡ ਦੇ ਸਰਪੰਚ ਨੂੰ ਇਹ ਐਲਾਨ ਕਰਨਾ ਚਾਹੀਦਾ। ਜਦੋਂ ਇੱਕ ਲੱਖ ਰੁਪਈਆ ਪਿੰਡ ਨੂੰ ਆਉਂਦਾ ਤਾਂ ਉਹ ਲੱਖ ਹੀ ਲੱਗੇ। ਹੁਣ ਦੇਖੋ ਜੀ, ਉੱਪਰੋਂ ਇੱਕ ਲੱਖ ਰੁਪਈਆ ਆਉਂਦਾ ਤੇ ਜਦੋਂ ਲੱਗਣ ਦੀ ਗੱਲ ਆਉਂਦੀ ਆ ਉਦੋਂ ਪੱਚੀ ਹਜ਼ਾਰ ਪੰਜਾਹ ਹਜ਼ਾਰਾਂ 'ਚ ਹੀ ਰਹਿ ਜਾਂਦਾ, ਅੱਧ ਵਗ ਜਾਂਦਾ। ਇਸ ਕਰਕੇ ਮੈਂ ਮੇਰੇ ਨਗਰ ਨਾਲ ਵਾਅਦਾ ਕਰਿਆ ਵੀ ਜੇ ਮੈਂ ਸਰਪੰਚ ਬਣਿਆ ਤਾਂ ਮੈਂ ਇੱਕ ਵੀ ਰੁਪਈਆ ਖਾਊਂਗਾ ਤਾਂ ਮੈਂ ਨਗਰ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਮੈਂ ਦੋਸ਼ੀ ਹੋਊਂਗਾ, ਬਾਬਾ ਅਮਰ ਸਿੰਘ ਕਿਰਤੀ ਦਾ ਮੈਂ ਮਤਲਬ ਵੀ ਉਹਦਾ ਦੋਸ਼ੀ ਹੋਊਂਗਾ ਵੀ ਮੈਂ ਬਾਬਾ ਅਮਰ ਸਿੰਘ ਕਿਰਤੀ ਮੈਨੂੰ ਮਾਫ ਨਾ ਕਰਨ।
ਅਹ ਬਈ ਜੀ, ਜਿਹੜੇ ਤੁਸੀਂ ਗੱਲ ਕਰੀਏ ਨਸ਼ੇ ਤੋਂ ਇਲਾਵਾ ਹੋਰ ਪਿੰਡ ਦੇ ਕਿਹੜੇ ਕਿਹੜੇ ਵਿਕਾਸ ਦੇ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ?
ਇੱਕ ਤਾਂ ਸਭ ਤੋਂ ਨਸ਼ਿਆਂ ਤਾਂ ਦੇਖੋ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਸਭ ਤੋਂ ਅਹਿਮ ਮੁੱਦਾ ਜੀ ਸਾਡੇ ਜਿਹੜਾ ਮੇਰਾ ਹੈਗਾ ਏਜੰਡਾ, ਦੇਖੋ ਅਸੀਂ ਸਾਰੇ ਧਰਮਾਂ ਨੂੰ ਮੰਨਦੇ ਹਾਂ। ਸਾਡੇ ਨਾ ਇੱਕ ਮਤਲਬ ਵੀ ਮੰਦਿਰ ਦੀ ਛੱਤ ਵਿਚਾਲੇ ਪਈ ਹੈ ਜੀ। ਪਹਿਲਾਂ ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਮੈਨੂੰ ਬਲ ਬਖਸ਼ੇ, ਅਸੀਂ ਉਹ ਮੰਦਿਰ ਦੀ ਛੱਤ ਹੈ ਜਿਹੜੀ ਉਹ ਸੰਪੂਰਨ ਕਰਾਵਾਂਗੇ, ਆਪ ਹੀ ਮਹਾਰਾਜ ਕ੍ਰਿਸ਼ਨ ਸਾਥੋਂ ਕਰਵਾਉਣ ਤੇ ਉਹ ਅਸੀਂ ਰਾਮ ਜੀ ਸਾਨੂੰ ਕਰਨ, ਸਾਡੀ ਸਹਾਇਤਾ ਕਰਨ ਤੇ ਉਹ ਅਸੀਂ ਮੰਦਿਰ ਦੀ ਜਿਹੜੀ ਹੈਗੀ ਹੈ ਛੱਤ ਪਵਾਵਾਂਗੇ। ਬਾਕੀ ਸਾਡੇ ਜਿਹੜਾ ਵਾਟਰ ਲੈਵਲ ਹੈ ਜੀ, ਇਹ ਥੱਲੇ ਜਾਈ ਜਾਂਦਾ, ਦੇਖੋ ਸਾਰੇ ਪੰਜਾਬ 'ਚ ਹੀ ਜਾਈ ਜਾਂਦਾ। ਤੇ ਆਪਣੇ ਕੋਲੋਂ ਦੇਖੋ ਐਡਾ ਵੱਡਾ ਘੱਗਰ ਨਦੀ ਆਪਣਾ ਜਲ ਦਾ ਸਰੋਤ ਹੈ ਜਿਹੜਾ ਲੰਘ ਰਿਹਾ ਆਪਣੇ ਕੋਲ ਦੀ। ਤੇ ਜੇ ਆਪਾਂ ਮੈਂ ਨਗਰ ਨਾਲ ਵਾਅਦਾ ਕਰਿਆ ਮੈਂ ਸਰਪੰਚ ਬਣਦਾ ਤਾਂ ਮੈਂ ਚਾਰੇ ਪੰਜੇ ਮੋਘਿਆਂ ਤੇ ਜਿੰਨੇ ਵੀ ਪਿੰਡ ਦੇ ਮੋਘੇ ਆ ਉੱਥੋਂ ਘੱਗਰ ਦੇ ਵਿੱਚੋਂ ਪਾਈਪਲਾਈਨ ਪਾ ਕੇ ਮੈਂ ਉਹ ਜਿਹੜਾ ਪਾਣੀ ਆ ਉਹ ਮੋਘੇ ਤੱਕ ਪਹੁੰਚਾਊਂਗਾ ਤਾਂ ਕਿ ਜਿਹੜਾ ਪਿੰਡ ਦਾ ਵਾਟਰ ਲੈਵਲ ਆ ਥੱਲੇ ਜਾਈ ਜਾਂਦਾ ਉਹ ਬਚ ਸਕੇ।
ਤੁਸੀਂ ਗੱਲ ਕਰੀ ਘੱਗਰ ਦੀ ਜੀ, ਪਿਛਲੇ ਵਾਰੀ ਵੀ ਘੱਗਰ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ ਉਹਦੇ ਨਾਲ ਰੋੜਕੀ ਪਿੰਡ ਦੀ ਫਸਲਾਂ ਦਾ ਨੁਕਸਾਨ ਵੀ ਹੋਇਆ, ਤੇ ਇਹਦੇ ਬਾਰੇ ਤੁਸੀਂ ਕੀ ਸੋਚਿਆ ਹੈਗਾ ਕੁਝ ਵੀ ਆਉਣ ਵਾਲੇ ਸਮੇਂ 'ਚ ਕੋਈ ਏਦਾਂ ਦਾ ਕੋਈ ਨੁਕਸਾਨ ਨਾ ਹੋਵੇ?
ਉਹ ਅਸੀਂ ਕੀ ਇਹ ਸੋਚਿਆ ਵੀ ਜਿਹੜਾ ਘੱਗਰ ਦਾ ਇਹ ਸਾਡਾ ਚਾਰ ਪੰਜ ਕਿਲੋਮੀਟਰ ਦਾ ਜਿਹੜਾ ਸਾਡੇ ਪਿੰਡ ਦਾ, ਚਲੋ ਅਸੀਂ ਤਾਂ ਇਹਨੂੰ ਕਹਿੰਦੇ ਆ ਵੀ ਸਰਦੂਲਗੜ੍ਹ ਤੋਂ ਹੀ ਲੈ ਕੇ ਪਿਛਲੇ ਪਿੰਡਾਂ ਤੋਂ ਵੀ ਲੈ ਕੇ ਜਿੰਨੇ ਵੀ ਹੈਗੇ ਆ, ਇਹਦੇ ਉੱਤੇ ਪੱਥਰ ਲਾ ਕੇ ਰਿੰਗ ਬੰਨ ਬੰਨਿਆ ਜਾਵੇ ਤੇ ਉੱਤੇ ਇਹਦੇ ਸੜਕ ਬਣੇ ਚਾਲੂ, ਆਪਾਂ ਇਹ ਕਾਫੀ ਪਿੰਡ ਫੇਰ ਹੀ ਬਚ ਸਕਦੇ ਆ ਜੀ। ਸ਼ਹਿਰ ਆਪਣਾ ਸਰਦੂਲਗੜ੍ਹ ਦੇਖੋ ਇਹਦਾ ਵੀ ਬਹੁਤ ਨੁਕਸਾਨ ਹੋ ਰਿਹਾ, ਇਹਦੀ ਗਰੋਥ ਰੁਕੀ ਹੈ ਆਪਣੇ ਘੱਗਰ ਦਾ ਕਰਕੇ ਜੀ। ਤੇ ਜੇ ਇਹ ਆਪਣੇ ਰਿੰਗ ਬੰਨ ਬਣ ਜੇ ਤੇ ਉੱਪਰ ਸੜਕ ਬਣ ਜੇ, ਉਹ ਅਸੀਂ ਪ੍ਰਸ਼ਾਸਨ ਨੂੰ ਤੇ ਮਦਦ ਮਤਲਬ ਬੇਨਤੀ ਕਰਾਂਗੇ ਵੀ ਇਹ ਜ਼ਰੂਰ ਜੀ ਇੱਥੇ ਇਹਦੇ ਤੇ ਗੌਰ ਕੀਤੀ ਜਾਵੇ।
ਠੀਕ ਹੈ।
ਦੇਖੋ ਜੀ, ਚ- ਸਰਪੰਚੀ ਦੀ ਚੋਣ ਬਾਰੇ ਸਾਡੇ ਵਿਚਾਰ ਨੇ ਜਿਹੜੇ ਇਹ ਨੇ ਜੀ ਵੀ ਇੱਕ ਪਾਸੇ ਤਾਂ ਬੰਦੇ ਨੂੰ ਬਲਵਿੰਦਰ ਸਿੰਘ ਪੱਲੇ ਨੂੰ ਅਸੀਂ ਖੜਾ ਕੀਤਾ ਹੈਗਾ, ਨਗਰ ਨੇ ਸਾਰੇ ਵਿਹੜਿਆਂ ਨੇ ਰਲ ਕੇ ਖੜਾ ਕੀਤਾ ਹੈ। ਦੂਜੀ ਧਿਰ ਹੈ ਜਿਹੜੀ ਉਹ ਆਪਦੇ ਆਪ ਮੰਨ ਲਓ ਵੀ ਜਿਵੇਂ ਕਹਿ ਦਈਏ ਵੀ ਅੜੀ ਨਾਲ ਖੜਾ ਹੋਣਾ ਵੀ ਮੈਂ ਤਾਂ ਜੀ ਖੜਾ ਹੋ ਗਿਆ ਤਾਂ ਹੋ ਗਿਆ। ਇਸ ਕਰਕੇ ਅਸੀਂ ਸਾਰੇ ਵਿਹੜੇ ਇਕੱਠੇ ਹੋ ਕੇ ਸਹਿਮਤ ਹੋ ਕੇ ਬਲਵਿੰਦਰ ਸਿੰਘ ਪੱਲੇ ਨਾਲ ਰੁ- ਅਹ ਜਾ ਰਹੇ ਹੈਗੇ। ਤੇ ਜਾਣ ਦਾ ਕਾਰਨ ਵੀ ਕੁਛ ਹੈ, ਕੁਛ ਮੁੱਦੇ ਨੇਗੇ। ਜਿਵੇਂ ਪਹਿਲਾ ਮੁੱਦਾ ਹੈਗਾ ਸਾਡੇ ਬੱਸ ਦਾ ਮੁੱਦਾ ਹੈਗਾ ਵੀ ਬੱਸ ਸਾਡੇ ਪਿੰਡ ਨਾ ਤਾਂ ਆਉਂਦੀ ਹੈ ਤੇ ਨਾ ਹੀ ਸਰਸਾ ਰੋਡ ਉੱਪਰ ਜਿਵੇਂ ਸਾਡੇ ਬੱਸ ਸਟੈਂਡ ਬਣਿਆ ਹੋਇਆ ਹੈਗਾ ਉਹਦੇ ਉੱਪਰ ਰੁਕਦੀ ਹੈਗੀ। ਨੰਬਰ ਦੋ, ਤੇ ਇਹ ਚਾਰ ਪਾਈਪਲਾਈਨਾਂ ਦਾ ਕਿਹਾ ਇਹਨਾਂ ਨੇ ਵੀ ਅਸੀਂ ਚਾਰ ਪਾਈਪਲਾਈਨਾਂ ਪਾਵਾਂਗੇ, ਨਾਲੀ ਦੇ ਵਿੱਚੋਂ ਹਰ ਇੱਕ ਮੋਗੇ ਤੇ ਪਹੁੰਚਦੀ ਕਰਨੀ ਹੈ। ਬਾਕੀ ਚਿੱਟੇ ਵਾਲਾ, ਗੋਲੀਆਂ ਵਾਲਾ, ਸਮੈਕ ਵਾਲੇ ਦੀ ਜ਼ਮਾਨਤ ਦੇ ਨਾਂ ਅਸੀਂ ਜਾ ਇਹਨਾਂ ਨੇ ਸਹੁੰ ਖਾਧੀ ਹੈ ਵੀ ਅਸੀਂ ਜਾਵਾਂਗੇ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ ਵੀ ਬਲਵਿੰਦਰ ਸਿੰਘ ਪੱਲੇ ਨੇ ਇਹ ਸਹੁੰ ਖਾਧੀ ਹੈ ਗੁਰੂ ਘਰ ਜਾ ਕੇ ਵੀ ਮੈਂ ਸਰਕਾਰੀ ਪੈਸੇ ਦੇ ਵਿੱਚੋਂ ਇੱਕ ਵੀ ਰੁਪਈਆ ਖਾਨਾ ਤਾਂ ਮੈਂ ਗੁਰੂ ਸਾਹਿਬ ਦਾ ਤੇ ਨਗਰ ਦਾ ਦੇਣਦਾਰ ਹੋਊਂ। ਜਿਹੜੀ ਸਭ ਤੋਂ ਵੱਧ ਸਾਨੂੰ ਵਧੀਆ ਇਹਦੀ ਗੱਲ ਲੱਗੀ ਹੈ। ਬਾਕੀ ਪਹਿਲਾਂ ਵੀ ਇਹ ਕੰਮ ਧੰਦੇ ਬਹੁਤ ਜ਼ਿਆਦਾ ਸਾਡੇ ਕਰਾਉਂਦਾ ਕਰਾਉਂਦਾ ਹੀ ਆਇਆ, ਹਰ ਇੱਕ ਨਗਰ ਦੇ ਹਰ ਇੱਕ ਬੰਦੇ ਨਾਲ ਤੁਰਿਆ ਹੈਗਾ। ਸੋ ਅਸੀਂ ਇਸ ਕਰਕੇ ਵੀ ਸਾਡੀ ਸਪੋਰਟ ਇਹਦੇ ਨਾਲ ਹੈਗੀ ਹੈਗੀ। ਇੱਕ ਸਾਡਾ ਮੇਨ ਮੁੱਦਾ ਸੀਗਾ, ਜਿਵੇਂ ਕਹਿ ਲਈਏ ਵੀ ਗੁੱਡੀਆਂ ਸਾਡੇ ਪਿੰਡੋਂ ਪੜ੍ਹਨ ਜਾਂਦੀਆਂ ਨੇਗੀਆਂ ਸਰਦੂਲਗੜ੍ਹ, ਤੁਹਾਨੂੰ ਪਤਾ ਹੈ ਵੀ ਸਾਡੇ ਪੰਜਵੀਂ ਤੱਕਰ ਦਾ ਸਕੂਲ ਹੈਗਾ। ਉਹਨਾਂ ਗੁੱਡੀਆਂ ਦੇ ਵਾਸਤੇ, ਕਿਉਂਕਿ ਜ਼ਮਾਨਾ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਿਹੜਾ ਚੱਲ ਰਿਹਾ ਹੈਗਾ, ਧੀਆਂ ਭੈਣਾਂ ਨੇਗੀਆਂ ਉਹ ਵੀ ਜਾਂ ਉਹਨਾਂ ਵਾਸਤੇ ਸਪੈਸ਼ਲ ਕੋਈ ਨਾ ਕੋਈ ਸਾਧਨ ਇਹ ਲਾਉਣ ਦਾ ਇਹਨਾਂ ਨੇ ਵਾਅਦਾ ਕੀਤਾ ਹੈਗਾ। ਸੋ ਇੰਨੀਆਂ ਕੁ ਅਸੀਂ ਖੂਬੀਆਂ ਦੇਖ ਕੇ ਸਰਦਾਰ ਬਲਵਿੰਦਰ ਸਿੰਘ ਪੱਲੇ ਨਾਲ ਅਸੀਂ ਜਾ ਰਹੇ ਹਾਂਗੇ ਤੇ ਉਮੀਦ ਕਰਦੇ ਹਾਂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਜਿੱਤ ਵੀ ਪ੍ਰਾਪਤ ਬਲਵਿੰਦਰ ਸਿੰਘ ਪੱਲਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ।
ਜਿਹੜਾ ਰੋੜਕੀ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ, ਉਸ ਦੇ ਵਿੱਚ ਪਤਾ ਚੱਲਿਆ ਕਿ ਤੁਹਾਨੂੰ ਸਰਬਸੰਮਤੀ ਨਾਲ ਪੰਚਾਇਤ ਦਾ ਮੈਂਬਰ ਚੁਣਿਆ ਗਿਆ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਸਭ ਦਾ ਧੰਨਵਾਦ ਕਰਦਾ ਜੀ ਜੋ ਆਪ ਨੂੰ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ ਹੈ। ਤੇ ਇਹ ਸਭ ਨੂੰ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਇਲੈਕਸ਼ਨ ਹੋ ਰਹੀ ਹੈ ਕਿ ਇਹ ਜਗਸੀਰ ਨੂੰ ਅਸੀਂ ਕਿਹਾ ਸੀਗਾ ਵੀ ਸਰਬਸੰਮਤੀ ਕਰਨ ਵਾਸਤੇ ਪਿੰਡ 'ਚ ਬੰਦੇ ਹੋਰ ਚੁਣੇ ਸੀਗੇ। ਇਹ ਬਸ ਥੋੜ੍ਹੀ ਅੜੀ ਲਾ ਕੇ ਬਹਿ ਗਿਆ, ਮੈਨੂੰ ਢਾਈ ਸਾਲ ਹੋ ਗਏ ਕਹਿੰਦਾ ਮੈਂ ਕੰਮ ਕਰਦੇ ਨੂੰ। ਤੇ ਜਿਹੜਾ ਦੂਜਾ ਵਿਰੋਧੀ ਬਲਵਿੰਦਰ ਸਿੰਘ ਪੱਲਾ ਜੀ, ਉਹਨੂੰ ਹੋ ਗਏ ਵੀਹ ਸਾਲ ਕੰਮ ਕਰਦੇ ਨੂੰ। ਤੇ ਹੁਣ ਲੋ- ਬਾਕੀ ਲੋਕਾਂ ਨੇ ਦੇਖਣਾ ਹੈਗਾ ਵੀ।
ਇਸ ਤੋਂ ਇਲਾਵਾ ਜੀ ਹੋਰ ਕਿੰਨੇ ਜਿਹੜੇ ਮੈਂਬਰ ਹੈਗੇ ਉਹ ਸਰਬਸੰਮਤੀ ਨਾਲ ਚੁਣੇ ਗਏ ਤੁਹਾਡੇ ਤੋਂ?
ਮੈਂਬਰ ਇਹ ਪੰਜ ਕੁ ਮੈਂਬਰ ਮਤਲਬ ਤਕਰੀਬਨ ਚੁਣੇ ਗਏ ਤੋਂ ਪਹਿਲਾਂ। ਇੱਕ ਤਾਂ
ਇੱਕ ਇੱਕ ਗੱਲ ਹੋਰ ਹੈ ਜੀ, ਜਿਹੜੇ ਮੁੱਦੇ ਐਲਾਨੇ ਨੇ ਵੀ ਅਸੀਂ ਆਹ ਪੂਰੇ ਕਰਾਂਗੇ, ਉਹਨਾਂ ਤੇ ਖਰੇ ਉਤਰੋਗੇ ਜਾਂ ਕਿਵੇਂ?
ਮੁੱਦੇ ਤਾਂ ਦੱਸੀ ਦਿੱਤੇ ਹੁਣ ਪਹਿਲੇ, ਮੁੱਦੇ ਤਾਂ ਇਹ ਹੁਣ ਦੇਖੋ, ਹੁਣ ਦੱਸੀ ਦਿੱਤਾ ਇਹਨਾਂ ਨੇ ਕਾਲਾ ਸਿੰਘ ਨੇ ਵੀ ਆਪਾਂ ਹੁਣ ਸਹੁੰ ਖਾ ਕੇ ਗੁਰੂ ਘਰ ਆਪਾਂ ਉਹ ਕਰਿਆ ਜੀ।
ਹਾਂ,
ਤੇ ਇੱਕ ਤਾਂ ਵੈਸ਼ਨੂੰ ਬੰਦੇ ਕਿਸੇ ਖਾਣਾ ਪੀਣਾ ਜੀ ਕਿਸੇ ਦਾ ਜੀ ਇਹ, ਤੇ ਉਹੋ ਜਿਹੇ ਕੰਮ ਕਰਨੇ ਜੀ ਆਪਾਂ। ਇੱਕ ਤਾਂ ਹੁੰਦਾ ਇਹ ਜਿਹੜੇ ਇਹ ਸੀਗਾ ਵੀ ਆਪਾਂ ਬਣਾ ਕੇ ਜੇ ਕਿਸੇ ਦਾ ਕੰਮ ਧੰਦਾ ਕਰਾਇਆ ਵੀ ਹੱਥ ਨੂੰ ਆਪਣਾ ਰਾਸ਼ਨ ਪਾਣੀ ਬਣਾ ਲਈਏ, ਉਹ ਜਿਹਾ ਕੰਮ ਤਾਂ ਆਪਾਂ ਕਰਨਾ ਨਹੀਂ ਹੈਗਾ ਜੀ। ਜੇ ਕੰਮ ਸਹੀ ਹੈ ਤਾਂ ਸਹੀ ਕਰਾਵਾਂਗੇ ਤੇ ਨਜਾਇਜ਼ ਬੰਦੇ ਨਾਲ ਆਪਾਂ ਤੁਰਦੇ ਨਹੀਂਗੇ।
ਠੀਕ ਹੈ ਜੀ।